ਬਹੁਤ ਵਧੀਆ ਦੁੱਧ ਹੈ। ਕੋਈ ਮੈਨੂੰ ਤਾਂ ਅੱਜ ਤੱਕ ਵਧੀਆ ਮਲਾਈ ਆਉਂਦੀ ਹੈ, ਐਨ ਸਾਡੇ ਪਸੰਦ ਹੈ।
ਬਾਕੀ ਤੁਸੀਂ ਦੁੱਧ ਨੂੰ ਪੀਓ ਤਾਂ ਉਹ 'ਚ ਮਿੱਠਾਪਣ ਆਊਗਾ, ਤਾਂ ਉਹ ਦੁੱਧ ਸਹੀ ਹੈ। ਪੂਰੀ ਸ਼ੁੱਧਤਾ ਨਾਲ ਦੁੱਧ ਖਰੀਦਦੇ ਹਾਂ ਅਤੇ ਫਿਰ ਹੀ ਅਸੀਂ ਕਸਟਮਰ ਨੂੰ ਦੁੱਧ ਸਪਲਾਈ ਕਰਦੇ। ਸਾਰੇ ਕਸਟਮਰ ਨੂੰ ਇਹੀ ਬੇਨਤੀ ਕਰਦਾ ਵੀ ਉਹ ਜਿੱਥੇ ਤੁਹਾਨੂੰ ਠੀਕ ਲੱਗਦਾ ਸਮਾਨ, ਚਾਹੇ ਦਸ ਗਜ, ਚਾਹੇ ਪੰਜਾਹ ਗਜ, ਚਾਹੇ ਸੌ ਗਜ ਅੱਗੇ ਜਾਣਾ ਪਵੇ, ਸਮਾਨ ਉੱਥੋਂ ਲਿਆਓ ਅਤੇ ਆਪਦੇ ਪਰਿਵਾਰ ਦੀ ਅਤੇ ਆਪਦੀ ਸੁਰੱਖਿਆ ਆਪ ਰੱਖੋ।
ਇੱਕ ਵੇਲਾ ਮੈਂ ਸੈਂਪਲ ਵੀ ਚੈੱਕ ਕਰਾਇਆ ਸੀ, ਉਹਨੇ ਵਿੱਚ ਬਕਾਇਦਾ ਫੈਟ ਠੀਕ ਆਈ।
ਗੱਲ ਕਰਾਂਗੇ ਦੁੱਧ ਦੀ ਕਿ ਦੁੱਧ ਦੀ ਜੋ ਪੈਦਾਵਾਰ ਹੈ, ਅੰਕੜੇ ਦੇ ਮੁਤਾਬਕ ਪੈਦਾਵਾਰ ਬਹੁਤ ਘੱਟ ਹੈ, ਲੇਕਿਨ ਜੇਕਰ ਗੱਲ ਕੀਤੀ ਜਾਵੇ ਡਿਮਾਂਡ ਦੀ ਤਾਂ ਡਿਮਾਂਡ ਬਹੁਤ ਜ਼ਿਆਦਾ ਹੈ। ਪਹਿਲਾਂ ਪਿੰਡਾਂ ਦੇ ਵਿੱਚ ਆਪਾਂ ਦੇਖਦੇ ਸੀ ਕਿ ਹਰ ਘਰ ਵਿੱਚ ਮੱਝਾਂ ਗਾਵਾਂ ਹੁੰਦੀਆਂ ਸੀ, ਲੇਕਿਨ ਅੱਜ ਜੇਕਰ ਗੱਲ ਕੀਤੀ ਜਾਵੇ ਪਿੰਡਾਂ ਦੀ ਤਾਂ ਕਿਤੇ ਕਿਤੇ ਹੀ ਕਿਸੇ ਕਿਸੇ ਨੇ ਹੀ ਮੱਝਾਂ ਗਾਵਾਂ ਰੱਖੀਆਂ ਹੋਈਆਂ ਹਨ। ਤਾਂ ਸਵਾਲ ਇਹ ਪੈਦਾ ਹੁੰਦਾ ਹੈ ਕਿ ਦੁੱਧ ਆ ਕਿੱਥੋਂ ਰਿਹਾ ਹੈ? ਆਏ ਦਿਨ ਆਪਾਂ ਖਬਰਾਂ ਵਿੱਚ ਦੇਖਦੇ ਹਾਂ ਕਿ ਕੈਮੀਕਲਾਂ ਦੇ ਨਾਲ ਨਕਲੀ ਦੁੱਧ ਦੁੱਧ ਤਿਆਰ ਹੋ ਰਿਹਾ ਹੈਗਾ। ਨਵੇਂ ਨਕਲੀ ਦੁੱਧ ਅ, ਦੀ ਅਤੇ ਅਸਲੀ ਦੁੱਧ ਦੀ ਪਹਿਚਾਣ ਕਿਵੇਂ ਕਰੀਏ? ਕਿਉਂਕਿ ਜੇ ਤੁਹਾਡੇ ਘਰ ਵਿੱਚ ਕੋਈ ਦੋਧੀ ਦੁੱਧ ਪਾ ਕੇ ਜਾਂਦਾ ਹੈ ਤਾਂ ਆਪਾਂ ਹਰ ਰੋਜ਼ ਤਾਂ ਉਸ ਨੂੰ ਲੈਬ 'ਤੇ ਲਿਜਾ ਕੇ ਟੈਸਟ ਨਹੀਂ ਕਰਵਾ ਸਕਦੇ। ਇੱਕ ਲਗਾਤਾਰ ਅ, ਪਿਛਲੇ ਸਾਲਾਂ ਦੇ ਜੇਕਰ ਅੰਕੜੇ ਦੇਖੇ ਜਾਵੇ ਤਾਂ ਦੁੱਧਾਂ ਦੇ ਜੋ ਸੈਂਪਲ ਹਨ, ਬਹੁਤ ਜ਼ਿਆਦਾ ਅ, ਸੈਂਪਲ ਫੇਲ ਆਏ ਹਨ। ਦੁੱਧ ਤੇ ਤੋਂ ਹੀ ਸਾਰੀਆਂ ਚੀਜ਼ਾਂ ਤਿਆਰ ਹੁੰਦੀਆਂ, ਜਿਵੇਂ ਮਿਠਾਈ ਹੋ ਗਈ, ਪਨੀਰ ਹੋ ਗਿਆ, ਦਹੀਂ ਹੋ ਗਈ, ਇਹ ਸਾਰੀਆਂ ਚੀਜ਼ਾਂ ਦੁੱਧ ਤੋਂ ਤਿਆਰ ਹੁੰਦੀਆਂ ਨੇ। ਬੜਾ ਪੁਰਾਣਾ ਇੱਥੇ ਕੰਮ ਕਰਦੇ ਹਨ। ਤੁਹਾਨੂੰ ਦਿਖਾਵਾਂਗੇ ਤਸਵੀਰਾਂ ਮੋਹਿਤ ਡੈਰੀ ਦੀਆਂ, ਜਿੱਥੇ ਕਿ ਬਹੁਤ ਹੀ ਪੁਰਾਣੇ ਇਹ ਕੰਮ ਕਰ ਰਹੇ ਹਨ ਅਤੇ ਇਹਨਾਂ ਦੇ ਨਾਲ ਵੀ ਅ, ਗੱਲਬਾਤ ਕਰਾਂਗੇ ਕਿ ਦੁੱਧ ਅ, ਕਿੱਥੋਂ ਇਹ ਲੈਂਦੇ ਨੇ। ਗੱਲ ਕੀਤੀ ਜਾਵੇ ਤਾਂ ਦੁੱਧ ਦੀ ਪਹਿਚਾਣ ਕੀਤੀ ਜਾਵੇ, ਪਹਿਲਾਂ ਤਾਂ ਗੱਲ ਕਰਾਂਗੇ ਇਹਨਾਂ ਦੇ ਕੋਲੇ ਕਸਟਮਰ ਨੇ ਜੋ ਦੁੱਧ ਲੈਣ ਵਾਸਤੇ ਆਏ ਨੇ। ਕੀ ਨਾਮ ਹੈ ਜੀ ਆਪਣਾ?
ਅਮਰੀਕ ਸਿੰਘ ਜੀ।
ਅ, ਅਮਰੀਕ ਸਿੰਘ ਜੀ, ਆਪਾਂ ਦੇਖਦੇ ਹਾਂ ਕਿ ਆਏ ਆਏ ਦਿਨ ਆਪਾਂ ਸੈਂਪਲ ਦੇਖਦੇ ਹਾਂ ਕਿ ਲੋਕਾਂ ਦੇ ਫੇਲ ਹੋ ਰਹੇ ਨੇ, ਖਬਰਾਂ ਦੇਖਦੇ ਹਾਂ ਕਿ ਵੀਡੀਓ ਵਾਇਰਲ ਹੁੰਦੀਆਂ ਨੇ ਕਿ ਨਕਲੀ ਦੁੱਧ ਤਿਆਰ ਹੋ ਰਿਹਾ ਹੈਗਾ। ਤਾਂ ਇੱਥੇ ਤੁਸੀਂ ਦੁੱਧ ਲੈਣ ਆਉਂਦੇ ਹੋਗੇ, ਕਿੰਨਾ ਕੁ ਭਰੋਸਾ ਇੱਥੋਂ ਤੋਂ ਦੁੱਧ ਕਿਹੋ ਜਿਹਾ ਮਿਲਦਾ ਹੈ?
ਮੈਨੂੰ ਤਾਂ ਜੀ ਸਾਲ ਹੋ ਗਿਆ ਪੂਰਾ, ਬਹੁਤ ਵਧੀਆ ਦੁੱਧ ਹੈ। ਕੋਈ ਮੈਨੂੰ ਤਾਂ ਅੱਜ ਤੱਕ ਵਧੀਆ ਮਲਾਈ ਆਉਂਦੀ ਹੈ, ਐਨ ਸਾਡੇ ਪਸੰਦ ਹੈ। ਸਾਲ ਹੋ ਗਿਆ ਜੀ ਪੂਰਾ।
ਅ, ਪਹਿਲਾਂ ਕਿਸੇ ਪਾਸੇ ਹੋਰ ਲੈਂਦੇ ਸੀ, ਕੋਈ ਲੱਗਦਾ ਸੀ ਫਰਕ ਕਿਸੇ ਵੀ ਉੱਥੋਂ ਦਾ ਫਰਕ ਨਿਕਲਿਆ, ਆਪਾਂ ਦੁੱਧ ਇੱਥੋਂ ਲੈਣਾ ਹੁਣ?
ਪਹਿਲਾਂ ਪਹਿਲਾਂ ਫਰਕ ਤੀ, ਦੋਜੀ ਤੋਂ ਲਿਆ ਕਰਦੇ, ਘਰੇ ਪਾ ਕੇ ਜਾਂਦਾ ਸੀਗਾ, ਉਹ ਪਾਣੀ ਤੀਗਾ।
ਹੂੰ
ਹਾਂਜੀ।
ਅ, ਪਹਿਲਾਂ ਦੁੱਧ ਹੀ ਘਰੇ ਪਾ ਜਾਂਦਾ ਸੀਗਾ, ਹੁਣ ਲੈਣ ਆਉਂਦੇ ਹੋਗੇ ਹਨਾ, ਵੀ ਦਿੱਕਤ ਦਾ ਸਾਹਮਣਾ ਤਾਂ ਕਰਨਾ ਪੈਂਦਾ ਹੋਊ ਵੀ ਦੁੱਧ ਲੈ ਕੇ ਆਉਣਾ ਪੈ ਰਿਹਾ।
ਹਾਂਜੀ। ਨਹੀਂ, ਕੰਮ ਇੱਧਰ ਕਰਦੇ ਆ ਜੀ, ਨੇੜੇ ਹੀ ਆ, ਕਿਹੜਾ ਦੂਰ ਹੈ, ਘਰ ਵੀ ਆਤਕਾ ਨੇੜੇ, ਕੋਈ ਦਿੱਕਤ ਨਹੀਂ ਦੁੱਧ 'ਚ।
ਅ, ਕਿਤੇ ਨਾ ਕਿਤੇ ਜੇ ਦੁੱਧ ਕਿਤੋਂ ਸਹੀ ਮਿਲਦਾ ਹੈ ਤਾਂ ਜੇ ਤੁਸੀਂ ਥੋੜ੍ਹੀ ਦੂਰ ਜਾਣਾ ਵੀ ਪਵੇ ਤਾਂ ਤੁਹਾਡੇ ਕਹਿਣ ਮਤਲਬ ਮੁਤਾਬਕ ਉਹਨੂੰ ਜਾਣਾ ਚਾਹੀਦਾ ਹੈਗਾ, ਕਿਉਂਕਿ ਚੀਜ਼ ਸਹੀ ਮਿਲ ਰਹੀ ਹੈ, ਕਿਉਂਕਿ ਲੋਕ ਆਲਸੀ ਹੋ ਕੇ ਘਰੇ ਹੀ ਭਾਲਦੇ ਨੇ।
ਹਾਂਜੀ। ਹਾਂਜੀ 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 ਹਾਂਜੀ, ਬਹੁਤ ਦੁੱਧ ਜਾਂਦਾ ਜੀ ਉਰੋਂ।
ਦੁੱਧ ਦੀ ਪੈਦਾਵਾਰ ਬਹੁਤ ਘੱਟ ਹੈ, ਲੇਕਿਨ ਦੁੱਧ ਦੀ ਡਿਮਾਂਡ ਬਹੁਤ ਜ਼ਿਆਦਾ ਹੈ। ਡੈਰੀਆਂ 'ਤੇ ਆਪਾਂ ਦੇਖਦੇ ਹਾਂਗੇ, ਮਿਲਕ ਪਲਾਂਟਾਂ ਵਿੱਚ ਆਪਾਂ ਦੇਖਦੇ ਹਾਂ ਕਿ ਦੁੱਧ ਲਗਾਤਾਰ ਜਾ ਰਿਹਾ, ਲੇਕਿਨ ਦੁੱਧ ਕਿੱਥੋਂ ਆ ਰਿਹਾ, ਕੀ ਲੱਗਦਾ ਤੁਹਾਨੂੰ?
ਦੁੱਧ ਪਿੰਡਾਂ 'ਚ ਦੋਧੀ ਪਾ ਕੇ ਜਾਂਦੇ ਨੇ ਜੀ ਉਰੇ ਤਾਂ। ਮੈਂ ਤਾਂ ਹਾਂਜੀ।
ਨਹੀਂ, ਇੱਥੇ ਦੀ ਗੱਲ ਨਹੀਂ ਕਰਦੇ ਵੀ ਜਿਵੇਂ ਦੁੱਧ ਦੀ ਡਿਮਾਂਡ ਬਹੁਤ ਜ਼ਿਆਦਾ ਹੈ, ਦੁੱਧ ਪੈਦਾਵਾਰ ਬਹੁਤ ਘੱਟ ਹੈਗਾ, ਪਿੰਡਾਂ 'ਚ ਵੀ ਡੰਗਰ ਬੜੇ ਘੱਟ ਗਏ, ਤਾਂ ਲੱਗਦਾ ਨਹੀਂ ਕਿ ਦੁੱਧ ਕਿਤੇ ਨਾ ਕਿਤੇ ਨਕਲੀ ਤਿਆਰ ਹੋ ਰਿਹਾ?
ਹਾਂਜੀ, ਹੋ ਸਕਦਾ ਜੀ। ਹਾਂਜੀ, ਨਕਲੀ ਦੁੱਧ ਹੋ ਸਕਦਾ ਤਿਆਰ, ਪਰ ਉਰੇ ਨਹੀਂ।
ਉਰੇ ਦੀ ਗਰੰਟੀ ਹੈ।
ਹਾਂ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਹੈ ਕਿ ਇੱਥੇ ਦੁੱਧ ਲਿਆਉਣ ਲੱਗੇ ਨੇ ਇੱਕ ਸਾਲ ਦੇ, ਤੇ ਇੱਕ ਸਾਲ ਤੋਂ ਦੁੱਧ ਬਿਲਕੁਲ ਇਹਨਾਂ ਨੂੰ ਸਹੀ ਮਿਲ ਰਿਹਾ ਹੈ, ਤੇ ਉਹ ਲੋਕਾਂ ਨੂੰ ਵੀ ਇਹਨਾਂ ਨੇ ਇਹ ਅਰਜ਼ ਕੀਤੀ ਹੈ ਵੀ ਜੇ ਤੁਹਾਨੂੰ ਕੋਈ ਦੁੱਧ ਘਰੇ ਪਾ ਰਿਹਾ, ਤੁਹਾਨੂੰ ਸਹੀ ਨਹੀਂ ਲੱਗਦਾ, ਤਾਂ ਤੁਸੀਂ ਜਿੱਥੋਂ ਸਹੀ ਮਿਲਦਾ ਉੱਥੋਂ ਜਾ ਕੇ ਆਪ ਲਿਆਓਗੇ ਤਾਂ ਆਪਣੇ ਬੱਚਿਆਂ ਨੂੰ ਦੁੱਧ ਸਹੀ ਪਿਆ ਸਕਦੇ ਹੋਵੋਗੇ। ਸਾਡੇ ਨਾਲ ਮੋਹਿਤ ਡੈਰੀ ਦੇ ਮਾਲਕ ਮੌਜੂਦ ਨੇ। ਕੀ ਸਰ, ਕੀ ਨਾਮ ਆਪਣਾ?
ਰਜਿੰਦਰ ਕੁਮਾਰ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਤੁਸੀਂ ਦੁੱਧ ਦਾ ਕਾਫੀ ਪੁਰਾਣਾ ਕੰਮ ਕਰ ਰਹੇ ਹੋਵੋਗੇ, ਨਕਲੀ ਅਸਲੀ ਦੀ ਪਹਿਚਾਣ ਜੇਕਰ ਕੀ ਕੀ ਕਰੀ ਜਾਵੇ ਤਾਂ ਕਿਸ ਤਰ੍ਹਾਂ ਪਹਿਚਾਣ ਆਵੇਗੀ? ਕਿਉਂਕਿ ਦੁੱਧ ਮਾਰਕੀਟ ਦੇ ਵਿੱਚ ਜਿਹੜਾ ਮਿਲ ਰਿਹਾ ਹੈਗਾ, ਆਪਾਂ ਦੇਖਦੇ ਹਾਂ ਤਸਵੀਰਾਂ ਦੇ ਵਿੱਚ ਵੀ ਵੀਡੀਓ ਵਾਇਰਲ ਹੁੰਦੀ ਹੈ ਕਿ ਕੈਮੀਕਲ ਥੋੜ੍ਹਾ ਜਿਹਾ ਪਾਇਆ, ਦੁੱਧ ਦੇ ਢੋਲ ਭਰ ਜਾਂਦੇ ਨੇ।
ਵੈਸੇ ਤਾਂ ਮੈਨੂੰ ਲਗਭਗ ਅਠੱਤੀ ਸਾਲ ਦਾ ਸਾਨੂੰ ਪਛਾਣ ਤਜਰਬਾ ਹੈ ਦੁੱਧ ਦਾ, ਅਤੇ ਪਹਿਚਾਣ ਤਾਂ ਆਪਣੇ ਮੂੰਹ ਦੇ ਟੇਸਟ ਤੋਂ ਹੀ ਹੈ ਵੀ ਅਸੀਂ ਤਾਂ ਦੁੱਧ ਵਾਲਾ ਜਿਹੜੇ ਲੈ ਕੇ ਜਾਂਦੇ ਨੇ ਉਹਨਾਂ ਨੂੰ ਅਸੀਂ ਦੱਸ ਸਕਦੇ ਹਾਂ ਵੀ ਤੁਹਾਨੂੰ ਮੂੰਹ ਦੇ ਦੁੱਧ ਮੂੰਹ ਦੇ ਟੇਸਟ ਦੀ ਦੁੱਧ ਦੀ ਪਹਿਚਾਣ ਕਰਨ ਦਾ ਅਸੀਂ ਢੰਗ ਦੱਸ ਸਕਦੇ ਹਾਂ ਕਿ ਉਹ ਕਿਵੇਂ ਕਰ ਸਕਦੇ ਹਾਂ।
ਮੂੰਹ ਦੀ ਟੇਸਟ ਸਰ ਕਿਵੇਂ ਪਹਿਚਾਣ ਹੁੰਦੀ ਹੈ?
ਤੁਸੀਂ ਦੁੱਧ ਨੂੰ ਉਬਾਲੋ, ਤੁਸੀਂ ਉਹ 'ਚ ਮਾੜਾ ਜਿਹਾ ਯੂਰੀਆ ਪਾਓ, ਉਬਾਲ ਕੇ ਉਹਨੂੰ ਮੂੰਹ 'ਤੇ ਧਰ ਕੇ ਦੇਖੋ, ਉਸ ਨੂੰ ਪੂਰਾ ਕੜੱਤਣ ਆਊਗੀ ਉਹਤੇ ਅਤੇ ਸਮੈਲ ਮਾਰੂਗੀ। ਉਹ 'ਚ ਜੇ ਇਹੋ ਜਿਹੀ ਕੋਈ ਚੀਜ਼ ਹੈਗੀ ਹੈ ਤਾਂ ਅਡਲਟਰੇਸ਼ਨ ਜ਼ਰੂਰ ਹੈਗੀ ਉਹ ਦੁੱਧ 'ਚ। ਬਾਕੀ ਤੁਸੀਂ ਦੁੱਧ ਨੂੰ ਪੀਓ ਤਾਂ ਉਹ 'ਚ ਮਿੱਠਾਪਣ ਆਊਗਾ ਤਾਂ ਉਹ ਦੁੱਧ ਸਹੀ ਹੈ, ਅਤੇ ਜਾਂ ਜੇ ਚਿਕਨਾਹਟ ਜਿਹੀ ਆਵੇ ਤਾਂ ਵੀ ਦੁੱਧ ਅਡਲਟਰੇਸ਼ਨ ਵਾਲਾ ਹੋ ਸਕਦਾ।
ਪਰ ਨਾਲੇ ਕਹਿੰਦੇ ਨੇ ਕਿ ਦੁੱਧ ਤਾਂ ਹੁਣ ਕੈਮੀਕਲ ਇਹੋ ਜਿਹਾ ਆ ਗਿਆ ਕਿ ਪਤਾ ਹੀ ਨਹੀਂ ਲੱਗਦਾ ਵੀ ਅਸਲੀ ਕਿਹੜਾ, ਨਕਲੀ ਕਿਹੜਾ, ਮਲਾਈ ਉਹ 'ਤੇ ਵੀ ਉਨੀ ਆਉਂਦੀ ਹੈ।
ਜੇ ਸਾਨੂੰ ਨਹੀਂ ਪਤਾ ਲੱਗਦਾ ਤਾਂ ਤੁਸੀਂ ਉਰੇ ਵੇਰਕਾ ਦੀ ਜਾਂ ਹੋਰ ਵੀ ਲੈਬ ਹੈਗੀਆਂ ਨੇ, ਉਹਦੇ ਵਿੱਚੋਂ ਜਾ ਕੇ ਟੈਸਟ ਕਰਵਾ ਸਕਦੇ ਹੋ, ਤਾਂ ਉਸ ਤੋਂ ਪਤਾ ਲੱਗ ਜੂਗਾ। ਬਾਕੀ ਸਾਡੇ ਕੋਲ ਮੌਜੂਦਾ ਅਸੀਂ ਤਾਂ ਪੂਰੀ ਸ਼ੁੱਧਤਾ ਨਾਲ ਦੁੱਧ ਖਰੀਦਦੇ ਹਾਂ ਅਤੇ ਫਿਰ ਹੀ ਅਸੀਂ ਕਸਟਮਰ ਨੂੰ ਦੁੱਧ ਸਪਲਾਈ ਕਰਦੇ ਹਾਂ।
ਤਿਉਹਾਰ ਹੁਣ ਨੇੜੇ ਨੇ, ਦੀਵਾਲੀ ਵੀ ਨੇੜੇ ਆ ਰਹੀ ਹੈ, ਤਾਂ ਗੋਰਖ ਧੰਦਾ ਆਪਾਂ ਦੇਖਦੇ ਹਾਂ ਕਿ ਸਿਹਤ ਵਿਭਾਗ ਵੱਲੋਂ ਛਾਪੇ ਮਾਰੇ ਜਾਂਦੇ ਨੇ, ਨਕਲੀ ਖੋਆ ਜੋ ਹੈ ਮਾਵਾ ਤਿਆਰ ਕੀਤਾ ਜਾਂਦਾ ਉਸ ਨੂੰ ਫੜਿਆ ਜਾਂਦਾ ਹੈ, ਬੜੇ ਗੰਦੇ ਗੰਦੇ ਕੈਮੀਕਲ ਪਾ ਕੇ ਉਹਨਾਂ ਤੋਂ ਤਿਆਰ ਹੁੰਦਾ ਹੈਗਾ, ਤਾਂ ਲੋਕ ਕਿਵੇਂ ਬਚਣ ਉਹਨਾਂ ਤੋਂ ਹੀ?
ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਜਿਹੜਾ ਕੋਈ ਇਹੋ ਜਿਹਾ ਧੰਦਾ ਕਰਦਾ ਉਹਦੇ ਨੱਥ ਪਾਉਣੀ ਚਾਹੀਦੀ ਹੈ, ਅਤੇ ਤੁਸੀਂ ਜਿਹਤੇ ਤੁਹਾਨੂੰ ਵਿਸ਼ਵਾਸ ਹੈ ਉਸ ਤੋਂ ਹੀ ਸਮਾਨ ਖਰੀਦ ਕੇ ਫੇਰ ਹੀ ਬਚਿਆ ਜਾ ਸਕਦਾ। ਵੀ ਬਾਕੀ ਦੇ ਵਿਸ਼ਵਾਸ 'ਤੇ ਗੱਲ ਹੈ ਵੀ ਜਿੱਥੇ ਤੁਹਾਨੂੰ ਵਿਸ਼ਵਾਸ ਹੈ ਉੱਥੋਂ ਸਮਾਨ ਖਰੀਦੋ, ਪੂਰੀ ਸ਼ੁੱਧਤਾ ਦੀ ਪਹਿਚਾਣ ਕਰਕੇ ਫਿਰ ਖਰੀਦੋ।
ਸਰ, ਲੱਗਦਾ ਨਹੀਂ ਕਿ ਜਿਹੜੇ ਇਹ ਸਿਹਤ ਨਾਲ ਖਿਲਵਾੜ ਕਰਦੇ ਨੇ, ਮਿਲਾਵਟ ਕਰਦੇ ਨੇ, ਕੈਮੀਕਲ ਪਾਉਂਦੇ ਨੇ, ਤਾਂ ਇੱਕ ਤਰ੍ਹਾਂ ਦਾ ਇਨਡਾਇਰੈਕਟਲੀ ਬੰਦੇ ਨੂੰ ਜ਼ਹਿਰ ਦੇ ਕੇ ਮਾਰ ਰਹੇ ਨੇ, ਤਾਂ ਉਹਨਾਂ 'ਤੇ ਜੋ ਕਾਰਵਾਈ ਹੈ ਪੁਲਿਸ ਵੱਲੋਂ ਜਾਂ ਬਈ ਸਿਹਤ ਵਿਭਾਗ ਵੱਲੋਂ ਥੋੜ੍ਹਾ ਮੋਟਾ ਫਾਈਨ ਪਾ ਕੇ ਉਸ ਨੂੰ ਛੱਡ ਦਿੱਤਾ ਜਾਂਦਾ ਹੈ, ਸੈਂਪਲ ਭਰਨ ਦੇ ਭਰ ਕੇ ਭੇਜ ਦਿੱਤੇ ਜਾਂਦੇ ਹਨ ਉੱਥੋਂ, ਸਹੀ ਵੀ ਹੋਏ ਨੇ ਸੈਂਪਲ, ਸਿਫਾਰਸ਼ਾਂ ਨਾਲ ਲਗਾ ਲਓ, ਤਾਂ ਜਦੋਂ ਕੋਈ ਕਿਸੇ ਦਾ ਸੈਂਪਲ ਫੜਿਆ ਜਾਂਦਾ ਜਾਂ ਉਹਦਾ ਸੈਂਪਲ ਫੇਲ ਹੁੰਦਾ ਜਾਂ ਉਹ ਤੁਹਾਨੂੰ ਕੋਈ ਜ਼ਹਿਰ ਖਵਾ ਰਿਹਾ ਹੈਗਾ, ਕੋਈ ਕੈਮੀਕਲ ਖਵਾ ਰਿਹਾ, ਉਹਨਾਂ 'ਤੇ ਕੋਈ ਤਿੰਨ ਸੌ ਸੱਤ ਦੀ ਜਾਂ ਕੋਈ ਇਹੋ ਜਿਹੀ ਜਾਨਲੇਵਾ ਧਾਰਾ ਲੱਗਣੀ ਚਾਹੀਦੀ ਹੈ?
ਜੇ ਕੋਈ ਇਹੋ ਜਿਹਾ ਕੋਈ ਆਪਣੇ ਸਰੀਰ ਦੀ ਨੁਕਸਾਨਦਾਇਕ ਹੈ, ਕੋਈ ਵਿੱਚ ਤੱਤ ਪਾਇਆ ਜਾਂਦਾ ਹੈ, ਤਾਂ ਜ਼ਰੂਰ ਉਹ 'ਚ ਤਿੰਨ ਸੌ ਸੱਤ ਦੀ ਲੱਗਣੀ ਚਾਹੀਦੀ ਹੈ। ਜਦੋਂ ਸੈਂਪਲ ਫੇਲ ਆ ਜਾਏ, ਕੋਈ ਇਹੋ ਜਿਹਾ ਤੱਤ ਪਾਇਆ ਜਾਂਦਾ ਹੈ ਵੀ ਜਿਹਨਾਂ ਨਾਲ ਆਪਣੇ ਸਰੀਰ ਨੂੰ ਨੁਕਸਾਨ ਹੈ, ਮੈਂ ਕਹਿੰਦਾ ਵੀ ਉਹਦੇ ਲੱਗਣੀ ਚਾਹੀਦੀ ਹੈ।
ਤਾਂ ਬਾਜ਼ਾਰਾਂ ਦੇ ਵਿੱਚੋਂ ਮਠਿਆਈਆਂ ਦੀ ਹੁਣ ਦੁਕਾਨਦਾਰੀਆਂ ਲੱਗ ਜਾਣੀਆਂ ਨੇ, ਦੁੱਧ ਦੀ ਪੈਦਾਵਾਰ ਘੱਟ ਹੈ, ਦੁੱਧ ਦੀ ਤੋਂ ਹੀ ਸਾਰਾ ਕੁਛ ਤਿਆਰ ਹੁੰਦਾ, ਜਿਵੇਂ ਖੋਆ, ਪਨੀਰ, ਮੱਖਣ, ਦਹੀਂ। ਤਾਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿ ਕਿਸ ਤਰ੍ਹਾਂ ਬਚਣ? ਜੋ ਪਹਿਲਾਂ ਆਪਾਂ ਦੇਖਦੇ ਸੀ ਲੋਕ ਆਪਣੇ ਘਰਾਂ ਵਿੱਚ ਮਠਿਆਈਆਂ ਤਿਆਰ ਕਰਦੇ ਸੀ, ਲੇਕਿਨ ਹੁਣ ਆਲਸੀ ਹੋ ਗਏ, ਦੁਕਾਨਾਂ 'ਤੇ ਜਾਣਾ, ਜਾ ਕੇ ਬਸ ਵੀ ਜਾ ਕੇ ਪੈਸੇ ਦਿਓ ਅਤੇ ਲਿਆਓ।
ਮੈਂ ਤਾਂ ਸਾਰੇ ਕਸਟਮਰ ਨੂੰ ਇਹੀ ਬੇਨਤੀ ਕਰਦਾ ਵੀ ਉਹ ਜਿੱਥੇ ਤੁਹਾਨੂੰ ਠੀਕ ਲੱਗਦਾ ਸਮਾਨ, ਚਾਹੇ ਦਸ ਗਜ, ਚਾਹੇ ਪੰਜਾਹ ਗਜ, ਚਾਹੇ ਸੌ ਗਜ ਅੱਗੇ ਜਾਣਾ ਪਵੇ, ਸਮਾਨ ਉੱਥੋਂ ਲਿਆਓ ਅਤੇ ਆਪਦੇ ਪਰਿਵਾਰ ਦੀ ਅਤੇ ਆਪਦੀ ਸੁਰੱਖਿਆ ਆਪ ਰੱਖੋ।
ਤੁਹਾਡੇ ਦੁੱਧ ਦੋਧੀ ਦੁੱਧ ਪਾ ਕੇ ਜਾਂਦੇ ਨੇ, ਤਾਂ ਕਿੰਨਾ ਕੁ ਵਿਸ਼ਵਾਸ ਉਹਨਾਂ 'ਤੇ, ਅਤੇ ਤੁਸੀਂ ਕੋਈ ਚੈੱਕ ਕਰਦੇ ਉਹਨਾਂ ਦਾ ਵੀ ਦੁੱਧ ਕਿਹੋ ਜਿਹਾ ਹੈਗਾ?
ਅਸੀਂ ਛੇਤੀ ਛੇਤੀ ਕਿਸੇ 'ਤੇ ਵਿਸ਼ਵਾਸ ਨਹੀਂ ਕਰਦੇ, ਪਰ ਅਸੀਂ ਆਪਦੇ ਹੀ ਲੈਬ 'ਚ ਅਤੇ ਆਪ ਟੈਸਟ ਕਰਕੇ ਫੇਰ ਹੀ ਦੁੱਧ ਖਰੀਦਦੇ ਹਾਂ।
ਪਹਿਚਾਣ ਹੈ ਕੋਈ?
ਜੇ ਸਾਨੂੰ ਕੋਈ ਇਸੇ ਤਰ੍ਹਾਂ ਲੱਗਦਾ ਵੀ ਉਹ ਦੁੱਧ 'ਚ ਨੁਕਸ ਹੈ, ਤਾਂ ਪਹਿਲਾਂ ਅਸੀਂ ਉਸਨੂੰ ਲੈਬ 'ਚ ਟੈਸਟ ਲਈ ਭੇਜਦੇ ਹਾਂ। ਸਾਨੂੰ ਨਾ ਪਤਾ ਲੱਗੇ ਤਾਂ ਉਸ ਤੋਂ ਬਾਅਦ ਅਸੀਂ ਉਸ ਬੰਦੇ ਦਾ ਫਿਰ ਸੈਂਪਲ ਵਾਲਿਆਂ ਨੂੰ ਕਹਿ ਕੇ ਸੈਂਪਲ ਭਰਵਾਉਂਦੇ ਹਾਂ, ਤਾਂ ਕਿ ਜੋ ਅੱਗੇ ਨੂੰ ਇਹ ਕੰਮ ਨਾ ਕਰੇ।
ਸਰ, ਤੁਸੀਂ ਵੀ ਤੁਹਾਡੇ ਵੀ ਕਦੇ ਸੈਂਪਲ ਭਰੇ ਗਏ ਨੇ, ਕਦੇ ਆਇਆ ਕੋਈ ਫੇਲ ਸੈਂਪਲ?
ਸਾਡੇ ਸੈਂਪਲ ਭਰੇ ਗਏ ਨੇ ਕਈ ਵਾਰੀ, ਬਾਕੀ ਸਾਡਾ ਇੱਕ ਅੱਧੀ ਵਾਰੀ ਸਬ ਸਟੈਂਡਰਡ ਜ਼ਰੂਰ ਆਇਆ ਅਤੇ ਬਾਕੀ ਸਾਡੇ ਹਮੇਸ਼ਾ ਪਾਸ ਹੀ ਆਉਂਦੇ ਨੇ। ਜਦੋਂ ਵੀ ਅਸੀਂ ਸੈਂਪਲਿੰਗ ਹੁੰਦੀ ਹੈ, ਅਸੀਂ ਕਦੇ ਵੀ ਡੇਅਰੀ ਬੰਦ ਨਹੀਂ ਕਰਦੇ, ਕਿਉਂ ਸਾਨੂੰ ਆਪਦੇ 'ਤੇ ਵਿਸ਼ਵਾਸ ਹੈ ਵੀ ਅਸੀਂ ਸ਼ੁੱਧਤਾ ਨਾਲ ਸਮਾਨ ਵੇਚਦੇ।
ਲੋਕ ਵੀ ਕਹਿੰਦੇ ਨੇ ਕਿ ਜੇ ਦੋਧੀਆਂ ਨੂੰ ਵੀ ਇੱਕ ਆਪਾਂ ਗੱਲਬਾਤ ਕਰਦੇ ਹਾਂ ਕਈ ਵਾਰ ਆਫ the camera, ਤਾਂ ਅਗਲਾ ਕਹਿੰਦਾ ਯਾਰ ਕਿ ਪਾਣੀ ਤਾਂ ਚਾਹੇ ਪਾ ਦਿਓ ਪਰ ਕੋਈ ਕੈਮੀਕਲ ਨਾ ਪਾਓ, ਕਿਉਂਕਿ ਕਿਸੇ ਦੇ ਬੱਚੇ ਨੂੰ ਜ਼ਹਿਰ ਦੇਣਾ ਵੀ ਹੈ ਨਾ ਕਿਤੇ ਨਾ ਕਿਤੇ ਮਨ 'ਤੇ ਬੋਝ ਵਾਲੇ ਕੰਮ ਹੈ।
ਪਰ ਮੈਨੂੰ ਇਹ ਵੀ ਲੱਗਦਾ ਹੈ ਵੀ ਦੁੱਧ ਵੀ ਕੁਛ ਹੱਦ ਤੱਕ ਠੀਕ ਨੇ, ਵੀ ਮੈਨੂੰ ਨਹੀਂ ਲੱਗਦਾ ਵੀ ਕੋਈ ਕੈਮੀਕਲ ਪਾਉਂਦਾ ਹੋਊ। ਪਰ ਸਾਨੂੰ ਵੀ ਇਹ ਲੱਗਦਾ ਵੀ ਸਾਨੂੰ ਡੁਪਲੀਕੇਟ ਦੀ ਪਰਿਭਾਸ਼ਾ ਦੱਸੋ ਕੀ ਹੈ, ਵੀ ਜਿਹੜਾ ਕਹਿੰਦੇ ਨੇ ਪਨੀਰ ਡੁਪਲੀਕੇਟ ਬਣਦਾ ਹੈ ਜਾਂ ਖੋਆ ਡੁਪਲੀਕੇਟ ਬਣਦਾ ਹੈ, ਸਾਨੂੰ ਉਹਦੀ ਪਰਿਭਾਸ਼ਾ ਦੱਸੀ ਜਾਵੇ ਵੀ ਡੁਪਲੀਕੇਟ ਕਿਵੇਂ ਬਣਦਾ। ਮੇਰੀ ਨੌਲੇਜ 'ਚ ਤਾਂ ਕੋਈ ਇਹੋ ਜਿਹਾ ਬਣਦਾ ਨਹੀਂ ਚੀਜ਼, ਅਸੀਂ ਤਾਂ ਕਦੇ ਬਣਾਈ ਨਹੀਂ, ਪਰ ਮੇਰੀ ਨੌਲੇਜ 'ਚ ਵੀ ਕੋਈ ਕਦੇ ਡੁਪਲੀਕੇਟ ਪਨੀਰ ਵੀ ਸਾਨੂੰ ਜ਼ਿਆਦਾ ਪਰਿਭਾਸ਼ਾ ਵੀ ਜਿਵੇਂ ਕਹਿੰਦੇ ਨੇ।
ਇਹ ਪਿੱਛੇ ਜੇ ਸਰ ਡੀ ਐਚ ਓ ਸਾਹਿਬ ਨੇ ਵੀ ਉਰੇ ਲਹਿਰੇ ਕੋਲੇ ਪਿੰਡ ਹੈ, ਉੱਥੇ ਫੜੀ ਆ, ਫੈਕਟਰੀ ਫੜੀ ਆ, ਉੱਥੇ ਨਕਲੀ ਘਿਓ ਪੈਦਾ ਤਿਆਰ ਕਰ ਰਹੇ ਸੀ, ਦੁੱਧ ਤਿਆਰ ਕਰ ਰਹੇ ਸੀਗੇ। ਜਿੱਥੇ ਦੇਖੋ ਅਸਲੀ ਉੱਥੇ ਨਕਲੀ ਤਾਂ ਹੈਗਾ ਹੀ ਹੈਗਾ, ਲੇਕਿਨ ਉਹਨਾਂ ਦੀਆਂ ਜੋ ਸਜ਼ਾਵਾਂ ਨੇ ਬੜੀਆਂ ਘੱਟ ਨੇ। ਲੇਕਿਨ ਤੁਹਾਡੀ ਗੱਲ ਕੀਤੀ ਜਾਵੇ ਤਾਂ ਤੁਹਾਡੀ ਡੈਅਰੀ 'ਤੇ ਇੱਥੇ ਦੁ ਜੋ ਗਾਹਕ ਦੁੱਧ ਲੈਣ ਆਉਂਦੇ ਨੇ, ਤਾਂ ਉਹਨਾਂ ਦਾ ਸਾਰਿਆਂ ਨਾਲੋਂ ਪਹਿਲਾਂ ਤਾਂ ਕੁਐਸਚਨ ਇਹੀ ਹੁੰਦਾ ਹੋਊਗਾ ਕਿ ਚਲੋ ਜੀ ਦੁੱਧ ਸਹੀ ਹੋਵੇ, ਚਲੋ ਪਾਣੀ ਤਾਂ ਦੂਜੀ ਮਾੜਾ ਮੋਟਾ ਪਾਈ ਲੈਂਦੇ ਨੇ।
ਬਿਲਕੁਲ ਸਾਨੂੰ ਸਵਾਲ ਕਰਦੇ ਨੇ, ਪਰ ਅਸੀਂ ਗਰੰਟੀ ਦਿੰਦੇ ਹਾਂ ਆਪਦੀ ਡੇਅਰੀ ਦੀ ਵੀ ਅਸੀਂ ਕਦੇ ਵੀ ਨਾ ਅਡਲਟ੍ਰੇਸ਼ਨ ਕਰੀ ਹੈ ਕਦੇ, ਨਾ ਕਰਾਂਗੇ ਅੱਗੇ ਨੂੰ। ਇਹ ਅਸੀਂ ਸਾਰੇ ਕਸਟਮਰ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਸਾਡੀ ਡੇਅਰੀ ਦਾ ਇਹੀ ਮੋਟੋ ਹੈ।
ਜੀ, ਇਹ ਸਨ ਸਾਡੇ ਨਾਲ ਡੈਰੀ ਦੇ ਮਾਲਕ, ਜਿਨ੍ਹਾਂ ਨੇ ਕਿਹਾ ਹੈ ਕਿ ਸਾਡੀ ਡੈਰੀ ਤੇ ਮਿਲਾਵਟ ਨਹੀਂ ਮਿਲੇਗੀ। ਜੋ ਰੇਟ ਹੈ ਉਹ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਵੱਧ ਹੋ ਸਕਦਾ, ਲੇਕਿਨ ਜੋ ਤੁਹਾਨੂੰ ਸ਼ੁੱਧਤਾ ਹੈ ਇੱਥੇ ਪੂਰੀ ਮਿਲੇਗੀ। ਅ, ਹੋਰ ਵੀ ਸਾਡੇ ਨਾਲ ਸਰ ਮੌਜੂਦ ਨੇ ਜੋ ਇੱਥੋਂ ਦੁੱਧ ਲੈ ਕੇ ਜਾਂਦੇ ਨੇ ਤੇ ਅ, ਦੂਰੋਂ ਆਏ ਨੇ ਦੁੱਧ ਲੈਣ ਵੀ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬਲਦੇਵ ਸਿੰਘ ਗੁਪਤਾ ਜੀ।
ਅ, ਗੁਪਤਾ ਜੀ, ਤੁਸੀਂ ਦੁੱਧ ਲੈਣ ਆਏ ਹੋ ਇੱਥੇ, ਕਿੰਨੀ ਕੁ ਸ਼ੁੱਧਤਾ ਮਿਲਦੀ ਹੈ ਇੱਥੇ? ਜੇਕਰ ਗੱਲ ਕੀਤੀ ਜਾਵੇ, ਬਾਜ਼ਾਰਾਂ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਸੋਸ਼ਲ ਮੀਡੀਆ 'ਤੇ ਆਪਾਂ ਦੇਖਦੇ ਹਾਂ ਕਿ ਕੈਮੀਕਲ ਥੋੜ੍ਹਾ ਜਿਹਾ ਪਾਇਆ, ਦੁੱਧ ਦੇ ਢੋਲ ਭਰ ਲੈਂਦੇ ਨੇ, ਨਕਲੀਆਂ ਮਿਠਾਈਆਂ ਫੜੀਆਂ ਜਾ ਰਹੀਆਂ, ਨਕਲਾ ਮਾ ਨਕਲੀ ਮਾਵਾ ਫੜਿਆ ਜਾ ਰਿਹਾ, ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ। ਤੁਸੀਂ ਦੁੱਧ ਲੈਣ ਆਏ ਹੋ ਇੱਥੋਂ?
ਐਂ ਜੀ, ਕਈ ਵਾਰ ਅਸੀਂ ਆਮ ਤੌਰ 'ਤੇ ਦੁੱਧ ਇੱਥੇ ਲੈ ਕੇ ਜਾਂਦੇ ਹਾਂ, ਸਾਡੇ ਲੰਗਰ ਵੀ ਲੱਗਦੇ ਆ। ਅਸੀਂ ਦੁੱਧ ਉੱਥੋਂ ਇੱਥੋਂ ਹੀ ਉਹ ਉਸ ਵਾਸਤੇ ਵੀ ਵਰਤਦੇ ਹਾਂ, ਖੀਰ ਬਣਦੀ ਹੈ ਜਾਂ ਹੋਰ ਵੀ ਬਣਦੀ ਹੈ ਕਿਤੇ। ਇੱਕ ਦੋ ਵੇਲਾਂ ਮੁਹੱਲਿਆਂ ਦੇ ਵਿੱਚ ਪਟਿਆਲਾ ਗੇਟ ਬਾਹਰ ਮੱਛੀ ਵਿਭਾਗ ਦੇ ਕੋਲੇ ਇਹਨਾਂ ਦਾ ਹੈੱਡਕੁਆਟਰ ਹੈ, ਉਹ ਬਕਾਇਦਾ ਸੈਂਪਲ ਚੈੱਕ ਵੀ ਕਰਕੇ ਜਾਂਦੇ ਨੇ। ਇੱਕ ਵੇਲਾ ਮੈਂ ਸੈਂਪਲ ਵੀ ਚੈੱਕ ਕਰਾਇਆ ਸੀ, ਉਹਨੇ ਵਿੱਚ ਬਕਾਇਦਾ ਫੈਟ ਠੀਕ ਆਈ।
ਅ, ਫਿਰ ਦੁੱਧ ਦਹੀਂ ਜੇਕਰ ਗੱਲ ਕੀਤੀ ਜਾਵੇ, ਪਨੀਰ ਵੀ ਇਹ ਦਿੰਦੇ ਨੇ, ਲੱਸੀ ਵੀ ਦਿੰਦੇ ਨੇ, ਦਹੀਂ ਵੀ ਦਿੰਦੇ ਨੇ।
ਹਾਂ, ਸਭ ਕੁਝ ਠੀਕ ਹੈ ਜੀ। ਇਹਨਾਂ ਦਾ ਕਹਿਣ ਦਾ ਮਤਲਬ ਇਹ ਗੱਲ ਨਹੀਂ, ਧਾਰਮਿਕ ਬੰਦੇ ਨੇ ਅਤੇ ਧਾਰਮਿਕ ਬੰਦਾ ਆਮ ਤੌਰ 'ਤੇ ਸਹੀ ਚੀਜ਼ ਦਿੰਦਾ ਹੁੰਦਾ, ਕਿਉਂਕਿ ਜੋ ਧਰਮ ਨੂੰ ਮੰਨਦਾ ਉਹਦਾ ਸੀਸ ਦੇਊ, ਜਿਹੜਾ ਧਰਮ ਨੂੰ ਨਹੀਂ ਮੰਨਦਾ ਉਹਦਾ ਕੁਛ ਮਰਜ਼ੀ ਦੇਈ ਜਾਵੇ ਕਿਸੇ ਨੂੰ।
ਜੀ ਬਿਲਕੁਲ, ਸਨ ਸਾਡੇ ਨਾਲ ਉਹ ਲੋਕ ਜੋ ਇੱਥੋਂ ਦੁੱਧ ਲੈ ਕੇ ਜਾਂਦੇ ਨੇ, ਕ- ਦੱਸ ਰਹੇ ਨੇ ਕਿ ਇਹਨਾਂ ਦਾ ਸੈਂਪਲ ਵੀ ਭਰਿਆ ਗਿਆ ਸੀਗਾ ਤਾਂ ਸੈਂਪਲ ਸੀ ਜੋ ਬਿਲਕੁਲ ਅ, ਸਹੀ ਪਾਇਆ ਗਿਆ। ਲੇਕਿਨ ਗੱਲ ਕੀਤੀ ਜਾਵੇ ਦੁੱਧ ਦੀ, ਦੁੱਧ ਦੀ ਡਿਮਾਂਡ ਬਹੁਤ ਜ਼ਿਆਦਾ ਹੈ ਲੇਕਿਨ ਪੈਦਾਵਾਰ ਘਟ ਗਈ ਹੈ। ਜੋ ਨਕਲੀ ਦੁੱਧ ਤਿਆਰ ਹੋ ਰਿਹਾ ਹੈ, ਲੋਕਾਂ ਨੂੰ ਉਸ ਤੋਂ ਬਚਣ ਦੀ ਇਹਨਾਂ ਨੇ ਅਪੀਲ ਕੀਤੀ ਹੈ ਅਤੇ ਇਹਨਾਂ ਦੇ ਦੁਕਾਨ ਤੋਂ ਜੇ ਕੋਈ ਦੁੱਧ ਲੈ ਕੇ ਜਾਂਦਾ ਤਾਂ ਚਾਹੇ ਕਿਤੋਂ, ਚਾਹੇ ਉਹ ਦੁੱਧ, ਇਹ ਕਹਿੰਦੇ ਨੇ ਕਿਤੋਂ ਵੀ ਲੈ ਕੇ ਜਾਓ ਦੁੱਧ, ਜਿੱਥੋਂ ਵੀ ਲਵੋਗੇ, ਲੇਕਿਨ ਉਹਦਾ ਟੇਸਟ ਹੈ ਤੁਸੀਂ ਆਪ ਪਤਾ ਕਰ ਸਕਦੇ ਹੋ, ਕਿਉਂਕਿ ਡੇਲੀ ਆਪਾਂ ਲੈਬਾਂ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਟੈਸਟ ਨਹੀਂ ਕਰਵਾ ਸਕਦੇ, ਤਾਂ ਉਸ ਦਾ ਜੋ ਟੇਸਟ ਹੈ ਉਹ ਤੁਹਾਨੂੰ ਅ, ਜੀਭ 'ਤੇ ਰੱਖੋਗੇ ਤਾਂ ਪਤਾ ਲੱਗ ਜਾਏਗਾ ਵੀ ਅਸਲੀ ਕੀ ਹੈ ਤੇ ਨਕਲੀ ਦੁੱਧ ਕਿਹੜਾ ਹੈ। ਸੰਗਰੂਰ ਤੋਂ ਗੁਰਵਿੰਦਰ ਸਿੰਘ, Great Punjab TV.